ਅੱਜ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਜਗ੍ਹਾ ਦੇਖੋਗੇ, ਇਸ ਜਗ੍ਹਾ ਦਾ ਇਤਿਹਾਸ ਬਹੁਤ ਵੱਡਾ, ਪਰ ਦੇਖਿਆ ਜਾਵੇ ਤਾਂ ਇਸ ਦੀ ਸਾਂਭ ਸੰਭਾਲ ਬਹੁਤ ਘੱਟ ਹੋਈ ਵੀ ਆ। ਹਿਮਾਚਲ ਦੇ ਬਿਲਾਸਪੁਰ ਸ਼ਹਿਰ ਦੇ ਜਮਾਂ ਵਿੱਚ ਵਿਚਾਲੇ ਇੱਕ ਪਗਡੰਡੀ ਜਾਂਦੀ ਆ। ਉਹ ਪਗਡੰਡੀ ਸਿੱਧੀ ਇਸ ਜਗ੍ਹਾ ਤੱਕ, ਇਤਿਹਾਸ ਤੱਕ ਪਹੁੰਚੂਗੀ। ਇੱਥੇ ਸਿਰਫ ਇੱਕ ਬੰਦਾ ਤੁਰ ਸਕਦਾ, ਇਹ ਨਹੀਂ ਗੱਲ ਹੈਗੀ ਕਿ ਤਿੰਨ ਚਾਰ ਬੰਦੇ ਇਕੱਠੇ ਬਰਾਬਰ ਤੁਰ ਪੈਣਗੇ, ਹੈ ਨਾ। 2-3 ਘੰਟੇ ਉਡੀਕੀ ਗਏ ਵੀ ਮੀਂਹ ਬੰਦ ਹੋਊਗਾ, ਬੰਦ ਹੋਊਗਾ, ਪਰ ਮੀਂਹ ਨਹੀਂ ਬੰਦ ਹੋਇਆ, ਹੈ ਨਾ। ਥੋੜ੍ਹਾ ਥੋੜ੍ਹਾ ਕਿਣਮਿਣ ਕਿਣਮਿਣ ਪਈ ਗਈ, ਇਸ ਕਰਕੇ ਸਾਨੂੰ ਮੀਂਹ ਦੇ ਵਿੱਚ ਹੀ ਨਿਕਲਣਾ ਪਿਆ ਵੀਡੀਓ ਬਣਾਉਣ। ਇਸ ਜਗ੍ਹਾ ਬਾਰੇ ਲਗਭਗ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ ਤੇ ਪਰ ਦੇਖੀ ਨਹੀਂ ਹੋਣੀ। ਬਹੁਤ ਘੱਟ ਲੋਕ ਇੱਥੋਂ ਤੱਕ ਪਹੁੰਚੇ ਆ। ਆਹ ਮੇਨ ਗੇਟ ਆ ਗਿਆ ਇਸ ਜਗ੍ਹਾ ਦਾ, ਹੈ ਨਾ। ਤੇ ਤੁਸੀਂ ਹਾਲਾਤ ਵੀ ਦੇਖ ਕੇ ਕਹਿ ਸਕਦੇ ਹੋ ਕਿ ਕੋਈ ਜ਼ਿਆਦਾ ਸਾਂਭ ਸੰਭਾਲ ਨਹੀਂ ਹੋਈ ਇਸ ਜਗ੍ਹਾ ਦੀ, ਹੈ ਨਾ। ਵੀਡੀਓ ਦੇ ਅਖੀਰ ਤੱਕ ਬਣੇ ਰਹੋ, ਤੁਹਾਨੂੰ ਇਸ ਜਗ੍ਹਾ ਦਾ ਮੇਨ ਪਰਪਸ ਵੀ ਦੱਸਾਂਗੇ, ਬਣਾਉਣੀ ਕਿਉਂ ਪਈ। ਤੁਸੀਂ ਸ਼ੇਅਰ ਵੀ ਆਪਣੇ ਆਪ ਹੀ ਕਰ ਦੇਣੀ ਆ, ਕਿਉਂਕਿ ਇਸ ਜਗ੍ਹਾ ਦਾ ਇਤਿਹਾਸ ਬਹੁਤ ਜ਼ਿਆਦਾ ਵੱਡਾ, ਹੈ ਨਾ। ਤੁਸੀਂ ਲਗਭਗ ਟੀਵੀਆਂ ਦੇ ਵਿੱਚ ਮਹਾਭਾਰਤ ਦੇਖੀ ਹੋਣੀ ਆ ਸਾਰਿਆਂ ਨੇ। ਮਹਾਭਾਰਤ ਦੇ ਐਪੀਸੋਡ ਚੱਲਦੇ ਹੁੰਦੇ ਸੀ, ਨਾਟਕ ਚੱਲਦਾ ਹੁੰਦਾ ਸੀ, ਆਪਾਂ ਸਾਰਿਆਂ ਨੇ ਲਗਭਗ ਉਹ ਦੇਖਿਆ। ਲਗਭਗ ਤੁਸੀਂ ਸਮਝ ਚੁੱਕੇ ਹੋ। ਇਸ ਪਗਡੰਡੀ ਦੇ ਤੁਸੀਂ ਆਸੇ-ਪਾਸੇ ਦੇਖੋਗੇ ਕਿ ਛੋਟੇ-ਛੋਟੇ ਪੱਥਰ ਜਿਹੇ ਆਏ ਪਏ ਆ, ਹੈ ਨਾ। ਇਹਦਾ ਕਾਰਨ ਇਹ ਹੈ ਕਿ 2-3 ਦਿਨ ਹੋ ਗਏ ਲਗਾਤਾਰ ਇੱਥੇ ਮੀਂਹ ਪੈ ਰਿਹਾ, ਹੈ ਨਾ, ਤੇ ਉਹ ਮੀਂਹ ਪੈਣ ਦੇ ਕਾਰਨ ਛੋਟੀ-ਛੋਟੀ ਲੈਂਡ ਸਲਾਈਡਿੰਗ ਹੋਈ ਵੀ ਆ। ਇੱਥੇ ਇੱਕ ਬੰਦਾ ਜਿਹੜਾ ਮਤਲਬ ਰੋਜ਼ਾਨਾ ਆਉਂਦਾ, ਪੁਜਾਰੀ ਕਹਿ ਸਕਦੇ ਹਾਂ, ਹੈ ਨਾ, ਉਹ ਮਾੜੀ ਮੋਟੀ ਚਲੋ ਸਾਫ਼ ਸਫਾਈ ਕਰ ਜਾਂਦਾ, ਪਰ ਜ਼ਿਆਦਾ ਹੁਣ ਇੱਕ ਬੰਦਾ ਕਿੰਨਾ ਕਰ ਸਕਦਾ? ਜੇ ਜ਼ਿਆਦਾ ਤੋਂ ਜ਼ਿਆਦਾ ਇੱਥੇ ਯਾਤਰੀ ਆਉਣਗੇ ਜਾਂ ਇਸ ਇਤਿਹਾਸ ਬਾਰੇ ਜਾਣਨਗੇ, ਫੇਰ ਹੀ ਇਸ ਜਗ੍ਹਾ ਦਾ ਮੁੱਲ ਪਊਗਾ, ਹੈ ਨਾ, ਫੇਰ ਹੀ ਇਤਿਹਾਸ ਨੂੰ ਸਾਂਭਿਆ ਜਾ ਸਕਦਾ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਇਤਿਹਾਸ ਕਿਸੇ ਵੀ ਧਰਮ ਦਾ ਹੋਵੇ, ਪਰ ਉਸ ਨੂੰ ਸਾਂਭਣ ਦੀ ਬਹੁਤ ਜ਼ਰੂਰਤ ਹੁੰਦੀ ਹੈ, ਹੈ ਨਾ। ਉਹ ਚਾਹੇ ਸਿੱਖ ਧਰਮ ਦਾ ਹੋਵੇ, ਚਾਹੇ ਹਿੰਦੂ ਧਰਮ ਦਾ, ਚਾਹੇ ਮੁਸਲਿਮ ਧਰਮ ਦਾ, ਦੁਨੀਆ 'ਤੇ ਕਿਸੇ ਵੀ ਧਰਮ ਦਾ ਇਤਿਹਾਸ ਹੋਵੇ, ਉਸ ਦੀ ਸਾਂਭ ਸੰਭਾਲ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ, ਹੈ ਨਾ। ਲਗਭਗ ਆਪਾਂ ਸਥਾਨ ਦੇ ਨੇੜੇ ਤੇੜੇ ਆ ਚੁੱਕੇ ਹਾਂ। ਬਹੁਤ ਕੋਸ਼ਿਸ਼ਾਂ ਕਰੀਆਂ ਵੈਸੇ ਇੱਥੋਂ ਦੇ ਲੋਕਲ ਲੋਕਾਂ ਨੇ, ਜਿਹੜੇ ਦੋ ਚਾਰ ਮਤਲਬ ਇੱਥੇ ਆਉਂਦੇ ਆ, ਉਹਨਾਂ ਨੇ ਆਸੇ-ਪਾਸੇ ਫੁੱਲ ਬੂਟੇ ਜਾਂ ਫਲਾਂ ਦੇ ਦਰਖਤ ਬਹੁਤ ਲਾਉਣ ਦੀ ਕੋਸ਼ਿਸ਼ ਕੀਤੀ ਹੈ ਨਾ। ਜਿੰਨੇ ਕੁ ਹੋਏ ਆ ਤੁਹਾਨੂੰ ਦਿਸ ਰਹੇ ਆ। ਉਹ ਸਾਹਮਣੇ ਤੁਹਾਨੂੰ ਜਗ੍ਹਾ ਦੇਖਣ ਨੂੰ ਮਿਲੂਗੀ, ਉਹ ਸਥਾਨ ਜਿੱਥੇ ਤੁਹਾਨੂੰ ਦੱਸ ਹੀ ਦਿੰਦੇ ਆ ਕਿ ਜਿੱਥੇ ਮਹਾਭਾਰਤ ਦੀ ਰਚਨਾ ਹੋਈ ਸੀਗੀ। ਲਓ ਜੀ, ਉਹ ਸਾਹਮਣੇ ਆਪਾਂ ਨੂੰ ਦਿਖਣ ਲੱਗ ਗਿਆ, ਹੈ ਨਾ, ਮੰਦਿਰ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ। ਪਹਿਲਾਂ ਮੰਦਿਰ ਦੇ ਆਉਣ ਤੋਂ ਪਹਿਲਾਂ ਇੱਥੇ ਇੱਕ ਪਾਣੀ ਦੀ ਟੈਂਕੀ ਬਣਾਈ ਗਈ ਹੈ। ਇੱਥੇ ਲੋਕ ਆਪਦੇ ਹੱਥ ਪੈਰ ਧੋਂਦੇ ਹਨ, ਧੋਣ ਤੋਂ ਬਾਅਦ ਫਿਰ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਉਂਦੇ ਆ। ਆਹ ਸਥਾਨ ਆ, ਉਹ ਉੱਪਰ ਤੱਕ ਤੁਸੀਂ ਦੇਖੋਗੇ ਕਿ ਇੱਕ ਪਹਾੜ ਦੀ ਛੱਤ ਬਣੀ ਹੋਈ ਹੈ, ਹੈ ਨਾ, ਤੇ ਇਹ ਦੇਖਣ ਨੂੰ ਕਮਜ਼ੋਰ ਜਿਹੀ ਲੱਗਦੀ ਹੈ, ਪਰ ਇਹ ਬਹੁਤ ਟਾਈਮ ਦੀ ਐਵੇਂ ਹੀ ਖੜ੍ਹੀ ਹੈ, ਹੈ ਨਾ। ਬਹੁਤ ਸਖਤ ਆ ਇਹ, ਇੰਨੀ ਕੋਈ ਨਰਮ ਨਹੀਂ ਹੈਗੀ ਵੀ ਮਤਲਬ ਇੱਥੇ ਕੋਈ ਖਤਰਾ ਕਿਸੇ ਚੀਜ਼ ਦਾ, ਹੈ ਨਾ। ਥੱਲੇ ਉਹ ਲੱਗਿਆ ਹੋਇਆ ਆਪਣਾ ਕੁੰਡ ਵਗੈਰਾ, ਧੂਣਾ ਲਾਉਂਦੇ ਜਿਵੇਂ, ਹੈ ਨਾ। ਇਹ ਸਾਰੀਆਂ ਜਿਹੜੀਆਂ ਗੁਫਾਵਾਂ, ਇਹ ਪਹਾੜਾਂ ਨੂੰ ਲਗਭਗ ਕੱਟ-ਕੱਟ ਕੇ ਅੰਦਰ ਗਾਹਾਂ ਤੱਕ ਬਣਾਈਆਂ ਹੋਈਆਂ। ਆਹ ਟਾਈਮ 'ਚ ਅਸੀਂ ਅੰਦਰੋਂ ਨਹੀਂ ਦਿਖਾ ਸਕਦੇ, ਹੈ ਨਾ, ਕਿਉਂਕਿ ਮੌਸਮ ਹੋਰ ਹਿਸਾਬ ਦਾ ਹੋਇਆ ਹੋਇਆ।
ਇੱਥੇ ਇਸ ਸਥਾਨ ਦੇ ਚਾਰੇ ਪਾਸੇ ਗੋਬਿੰਦ ਸਾਗਰ ਝੀਲ ਆ, ਤੁਸੀਂ ਦੇਖ ਰਹੇ ਹੋ, ਹਨਾ। ਅੱਜ ਮੀਂਹ ਦਾ ਮੌਸਮ ਆ, ਮੀਂਹ ਦੇ ਕਾਰਨ ਅਸੀਂ ਅੰਦਰ ਨਹੀਂ ਵੜ ਸਕਦੇ। ਪਿੱਛੋਂ ਪੁੱਛ ਕੇ ਆਏ ਸੀ, ਕਹਿੰਦੇ ਵੀ ਅੰਦਰ ਨਾ ਜਾਇਓ ਕਿਉਂਕਿ 2-3 ਦਿਨ ਹੋ ਗਏ ਮੀਂਹ ਪਈ ਜਾਂਦਾ, ਹਨਾ। ਇਹ ਗੁਫਾ ਇੱਥੇ ਇੱਕ ਨਹੀਂ ਹੈਗੀ, ਚਾਰ ਪੰਜ ਗੁਫਾਵਾਂ ਇੱਥੇ ਹੈਗੀਆਂ। ਥੱਲੇ ਵੀ ਸੀ, ਪਰ ਸਮੇਂ ਦੇ ਨਾਲ ਨਾਲ ਉਹ ਜਾਂ ਤਾਂ ਬੰਦ ਹੋਈਆਂ ਜਾਂ ਫਿਰ ਉਹਨਾਂ ਨੂੰ ਦਰਖਤਾਂ ਨੇ ਢੱਕ ਲਿਆ। ਇੱਥੇ ਜਿਹੜੇ ਇੱਕ ਦੋ ਸੇਵਾਦਾਰ ਆਉਂਦੇ ਆ, ਉਹਨਾਂ ਨੇ ਥੋੜ੍ਹਾ ਜਿਹਾ ਸਾਂਭ ਸੰਭਾਲਣ ਦੀ ਕੋਸ਼ਿਸ਼ ਕਰੀ ਆ। ਇੱਧਰ ਇੱਕ ਪਾਸੇ ਤੁਸੀਂ ਦੇਖੋਗੇ ਗੁਫਾ ਦੇ ਰੰਗ ਵੀ ਕਰਿਆ ਹੋਇਆ ਚਿੱਟਾ ਜਿਹਾ, ਹਨਾ। ਬਹੁਤ ਘੱਟ ਲੋਕ ਜਾਣਦੇ ਹੋਣਗੇ ਕਿ ਇਸ ਪਵਿੱਤਰ ਸਥਾਨ ਦਾ ਇਤਿਹਾਸ ਕੀ ਆ। ਇਹ ਉਹੀ ਸਥਾਨ ਆ ਜਿੱਥੇ ਚਾਰੇ ਵੇਦ ਮਹਾਭਾਰਤ ਦੀ ਰਚਨਾ ਹੋਈ ਸੀ, ਪਰ ਅਫਸੋਸ ਦੀ ਗੱਲ ਇਹ ਹੈ ਕਿ ਇਹ ਅੱਜ ਬਦਹਾਲੀ ਦਾ ਸ਼ਿਕਾਰ ਹੋਈ ਵੀ ਹੈ, ਹਨਾ। ਲੋਕਾਂ ਦਾ ਮੰਨਣਾ ਹੈ ਕਿ ਇਸ ਸਥਾਨ ਉੱਪਰ ਰਿਗਵੇਦ, ਯਜੁਰਵੇਦ, ਸਾਮਵੇਦ ਅਤੇ ਅਥਰਵਵੇਦ ਅਤੇ ਮਹਾਭਾਰਤ ਦੀ ਰਚਨਾ ਵੀ ਇੱਥੇ ਹੀ ਹੋਈ ਸੀਗੀ, ਹਨਾ। ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਸ਼ਹਿਰ ਦੇ ਵਿੱਚ ਸਤਲੁਜ ਨਦੀ ਦੇ ਕਿਨਾਰੇ ਇਹ ਸਥਿਤ ਹੈ ਬਿਆਸ ਗੁਫਾ। ਇਸੇ ਜਗ੍ਹਾ ਤੇ ਮਹਾਰਿਸ਼ੀ ਵੇਦ ਵਿਆਸ ਜੀ ਨੇ ਕਈ ਸਾਲਾਂ ਤੱਕ ਤਪੱਸਿਆ ਕੀਤੀ ਸੀਗੀ। ਦੱਸਿਆ ਜਾਂਦਾ ਹੈ ਕਿ ਹਜ਼ਾਰਾਂ ਸਾਲ ਪੁਰਾਣੀਆਂ ਇਹ ਗੁਫਾਵਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਹਨਾ। ਇਤਿਹਾਸ ਕਹਿੰਦਾ ਹੈ ਕਿ ਇਸ ਸਥਾਨ ਨੂੰ ਪਹਿਲਾਂ ਬਿਆਸਪੁਰ ਕਿਹਾ ਜਾਂਦਾ ਸੀ ਤੇ ਸਮਾਂ ਬਦਲਦੇ ਬਦਲਦੇ ਹੌਲੀ ਹੌਲੀ ਬਿਲਾਸਪੁਰ ਬਣ ਗਿਆ ਇਹ ਸ਼ਹਿਰ ਦਾ ਨਾਮ। ਇਸੇ ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਜਗ੍ਹਾਵਾਂ ਜਿਹੜੀਆਂ ਇਤਿਹਾਸ ਨਾਲ ਜੁੜੀਆਂ ਹੋਈਆਂ, ਉਹਨਾਂ ਨੂੰ ਵੀ ਜਲਦ ਤੁਹਾਡੇ ਸਾਹਮਣੇ ਮੂਹਰੇ ਲਿਆਵਾਂਗੇ ਤੇ ਉਹਨਾਂ ਨੂੰ ਖੰਗੋਲਾਂਗੇ, ਉਹਨਾਂ ਦਾ ਇਤਿਹਾਸ ਖੰਗੋਲਾਂਗੇ, ਹਨਾ। ਤੇ ਤੁਸੀਂ ਆਪਣੇ YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ। ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਹਿਮਾਚਲ ਦੀਆਂ ਦੂਰ ਦੂਰ ਦੀਆਂ ਸਾਰੀਆਂ ਆਪਾਂ ਜਿਹੜੀਆਂ ਹਿਸਟੋਰੀਕਲ ਪਲੇਸਿਸ ਆ ਸਾਰੇ ਦਿਖਾਵਾਂਗੇ। ਪੇਜ ਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ ਤੇ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਹਨਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟਾਂ ਦੇ ਵਿੱਚ ਇਹ ਵੀ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੈ ਜਾਂ ਨਹੀਂ ਚੰਗੀ ਲੱਗੀ, ਹਨਾ। ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਜੇ ਤੁਹਾਡੇ ਆਲੇ ਦੁਆਲੇ ਕੋਈ ਵੀ ਐਸੀ ਜਗ੍ਹਾ ਜੋ ਇਤਿਹਾਸ ਦੇ ਨਾਲ ਜੁੜੀ ਹੋਈ ਹੈ, ਹਿਸਟਰੀ ਦੇ ਨਾਲ ਜੁੜੀ ਹੋਈ ਆ, ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਆਪਣਾ ਲੋਕੇਸ਼ਨ ਵਗੈਰਾ ਜ਼ਰੂਰ ਦੱਸਿਓ ਤੇ ਉਸ ਦਾ ਇਤਿਹਾਸ ਦੱਸ ਕੇ ਸਾਨੂੰ ਬੁਲਾ ਸਕਦੇ ਹੋ ਤੇ ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਪਹੁੰਚਣ ਦੀ, ਹਨਾ। ਲਾਸਟ ਤੇ ਬਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।